ਪਹਿਲੀ ਗੱਲ ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਚਿੱਟੇ ਚਾਦਰੇ 'ਚ।
ਅੱਛਾ ਜੀ, thank you so much.
ਮੈਂ ਤੁਹਾਨੂੰ ਇੱਕ Word ਦੇ ਰਹੀ ਹਾਂ, ਤੁਸੀਂ ਪਤਾ ਕੀ ਲੱਗ ਰਹੇ ਹੋ?
ਜੀ।
ਤੁਸੀਂ ਪੂਕੀ ਲੱਗ ਰਹੇ ਹੋ।
ਉਹ
ਹੁਣ ਪੁੱਛੋ ਕੀ ਹੁੰਦਾ ਹੈ?
ਉਹ ਨਹੀਂ, ਭੁੱਕੀ ਭੁੱਕੀ ਨਹੀਂ ਜੀ, ਭੁੱਕੀ।
ਐਮੀ ਨੂੰ ਜ਼ਿਆਦਾ ਪਤਾ ਵੀ ਭੁੱਕੀ ਕਿਹਜੀ ਲੱਗਦਾ ਹੁੰਦਾ। ਮੈਨੂੰ ਤਾਂ ਉਹ ਪਤਾ ਹੀ ਨਹੀਂ ਲੱਗਣਾ ਸੀ।
ਕਿਸੇ ਨੂੰ ਪਤਾ ਹੈ ਪੂਕੀ? ਕੋਈ ਦੱਸਣਾ ਚਾਹੇਗਾ ਕਿ ਮੈਂ ਹੀ ਦੱਸਾਂ? ਸੋ ਪੂਕੀ ਨਾ ਬੇਸਿਕਲੀ ਅੱਜਕੱਲ ਜੈਨਜ਼ੀ ਲੈਂਗੁਏਜ ਹੈ, ਇਹ ਕਹਿੰਦੇ ਕਿਊਟ।
ਅੱਛਾ ਜੀ, ਕਿਊਟ।
ਹਾਂ, ਸੋਹਣਾ, ਸਵੀਟ।
ਅੱਛਾ, ਉਹੀ ਤੁਸੀਂ ਕਿਊਟ ਹੀ ਤੁਸੀਂ ਇਹ ਨਿਮਰਤ ਨੂੰ ਕਹਿਤਾ। ਚਲੋ ਫੇਰ ਤਾਂ ਨਹੀਂ, ਹੁਣ ਤਾਂ ਨਹੀਂ ਲਈਦੇ।
ਸੋ ਤੁਸੀਂ ਨਾ,
ਓਕੇ ਜੀ, okay, thank you so much. ਮੈਨੂੰ ਪਤਾ ਤਾਰੀਫ ਹੀ ਕੀਤੀ ਹੈ ਤੁਸੀਂ।
ਹਾਂਜੀ, ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹ ਰਹੀ ਸੀ ਕਿ ਫਿਲਮ ਦੇ ਵਿੱਚ ਵੀ ਤੁਸੀਂ ਪੂਕੀ ਡਾਕੂ ਲੱਗ ਰਹੇ ਹੋ।
ਓਕੇ ਜੀ, thank you.
ਮਤਲਬ ਕਿ Film ਦੇ ਵਿੱਚ ਵੀ ਇੰਨੇ ਕਿਊਟ ਡਾਕੂ ਕਿਉਂ ਲੱਗ ਰਹੇ ਹੋ? ਮੇਰਾ ਇਹ ਸਵਾਲ ਹੈ ਤੁਹਾਨੂੰ।
ਇਹ ਜੀ ਹੁਣ ਕੀ ਕਵਾਂ ਜੀ, ਇਹ ਤਾਂ ਤੁਹਾਡੀਆਂ ਨਜ਼ਰਾਂ ਦਾ ਹੁਸਨ ਹੈ।
ਓਹੋ, ਉਹ ਹੋ ਸਕਦਾ ਹੈ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਰੇ ਪਿਆਰ ਕਰਦੇ ਹੋ, ਇੱਜ਼ਤ ਕਰਦੇ ਹੋ ਔਰ ਸ਼ਾਇਦ ਤੁਹਾਨੂੰ ਹਮੇਸ਼ਾ ਤੋਂ ਅੱਛਾ ਲੱਗ ਰਿਹਾ ਹੋਵੇ ਮੇਰਾ character.
Thank you, thank you. ਹਾਂਜੀ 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 ਹਾਂਜੀ, ਬਹੁਤ ਸੋਹਣੇ ਲੱਗ ਰਹੇ ਹੋ।
Thank you so much.
Thank you ਜੀ, thank you so much.
ਤੁਹਾਡੀ ਅੱਖ ਬਹੁਤ ਤੇਜ਼ ਹੁੰਦੀ ਹੈ, ਤੁਹਾਡਾ ਹਰ ਪ੍ਰੋਗਰਾਮ ਨੂੰ ਸੰਭਾਲਣਾ ਉਹ ਅਲੱਗ ਜ਼ਿੰਮੇਵਾਰੀ, ਕੌਣ ਕਦੋਂ, ਕੌਣ ਕਦੋਂ।
ਹਾਂਜੀ,
ਤੇ ਅਖੀਰ ਤੇ ਮੈਨੂੰ ਮੌਕਾ ਮਿਲਿਆ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ।
ਮੈਂ ਹੀ ਇਕੱਲਾ ਨਹੀਂ, ਇੱਥੇ ਜਿੰਨੇ ਵੀ ਬੰਦੇ ਆ ਸਾਰੇ ਹੀ ਬੈਠੇ ਨੇ।
ਨਹੀਂ, ਤੁਸੀਂ ਆਪਣੇ ਬਾਰੇ ਖੁੱਲ ਕੇ ਦੱਸੋ ਸਾਨੂੰ।
ਮੈਂ ਵੀ ਇਹਨਾਂ ਵਿੱਚੋਂ ਹੀ ਹਾਂ ਜੀ।
ਆਲਰਾਈਟ, ਅੱਛਾ, ਤਾਂ ਇੱਕ ਗੱਲ ਤੁਹਾਨੂੰ ਵੀ ਪੁੱਛਣਾ ਚਾਹੂੰਗੀ ਸੈੱਟ ਦੇ ਮਾਹੌਲ ਬਾਰੇ। ਉਹਦੇ ਬਾਰੇ ਬਹੁਤੀ ਗੱਲ ਨਹੀਂ ਹੋਈ ਆਪਣੀ, ਬਟ ਸੈੱਟ ਦਾ ਮਾਹੌਲ ਕਿਵੇਂ ਦਾ ਸੀਗਾ?
ਮਾਹੌਲ ਦਾ ਤੁਸੀਂ ਆਪ ਹੀ ਸਮਝ ਲਿਓ। ਮੇਰਾ ਖਿਆਲ ਹੈ ਕਿ 15-18 ਦਿਨਾਂ ਦਾ ਕੰਮ ਸੀਗਾ। ਜਦੋਂ ਮੇਰਾ ਕੰਮ ਖਤਮ ਹੋ ਗਿਆ, ਮੇਰਾ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀਗਾ।
ਓ ਕੀ ਬਾਤ ਹੈ, ਕੀ ਬਾਤ, ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਕੋਈ।
ਔਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਮੈਂ ਭੁੱਲ ਗਿਆ ਸੀਗਾ, ਹੁਣ ਦੁਬਾਰਾ ਕਹਿ ਦਿੰਦਾ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੀ ਆਇਆਂ। ਦੇਖੋ ਕੀ ਹੈ ਕਿ ਸਾਡੇ ਵਿੱਚ ਉਹ ਬੰਦਾ ਬੈਠਾ ਹੈ ਜਿਹਨੇ ਸਾਡੀ ਪੰਜਾਬੀ ਇੰਡਸਟਰੀ ਨੂੰ 100 ਕਰੋੜ ਤੱਕ ਪਹੁੰਚਾਇਆ ਹੈ। ਤੇ ਕੁਮਾਰ ਸਾਹਿਬ ਇਸ ਤਰ੍ਹਾਂ ਦਾ ਹੈ, ਤੁਸੀਂ ਜਿੰਨਾ ਵੀ ਖਰਚਾ ਕੀਤਾ ਹੈ, ਡਰਨ ਦੀ ਲੋੜ ਨਹੀਂ ਹੈ। ਇੱਥੇ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਹੋਏ ਸਾਡੇ ਭਰਾ ਨੇ, ਗਿੱਪੀ ਗਰੇਵਾਲ ਨੇ।
ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਪੰਜਾਬੀ ਫਿਲਮਾਂ ਦੇ ਵੱਲ ਨੂੰ ਇੰਟਰਸਟ ਰੱਖ ਰਹੇ ਹੋ ਔਰ ਪੰਜਾਬੀਆਂ ਦੀ ਇਹ ਖਾਸੀਅਤ ਹੈ ਕਿ ਉਹ ਕਿਸੇ ਨੂੰ ਡਿਸਹਾਰਟ ਨਹੀਂ ਹੋਣ ਦੇਣਗੇ। ਤੁਹਾਨੂੰ ਇੱਥੋਂ ਜਿੰਨਾ ਵੀ ਤੁਸੀਂ ਖਰਚਾ ਕੀਤਾ, ਜਿੰਨੀ ਮਿਹਨਤ ਕੀਤੀ ਹੈ, ਉਹਨੂੰ ਦੁੱਗਣੀ ਕਰਕੇ, 10 ਗੁਣੀ ਕਰਕੇ ਮੋੜਨਗੇ, ਇਹ ਮੇਰਾ ਵਿਸ਼ਵਾਸ ਹੈ।